ਭਾਰਤ ਨੇ ਪਾਕਿਸਤਾਨ ਨੂੰ ਹਰਾ ਕੇ ਸ਼ਾਨਦਾਰ ਜਿੱਤ ਹਾਸਲ ਕੀਤੀ ਤੇ ਜਲੰਧਰ ਦੇ ਵਿੱਚ ਜਿੱਤ ਦਾ ਜਸ਼ਨ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਟਾਕੇ ਚਲਾ ਕੇ ਜਿਹੜੇ ਕ੍ਰਿਕਟ ਪ੍ਰੇਮੀ ਹੈਗੇ ਨੇ, ਉਹਨਾਂ ਵੱਲੋਂ ਜਿੱਤ ਦਾ ਜਸ਼ਨ ਜਿਹੜਾ ਮਨਾਇਆ ਜਾ ਰਿਹਾ ਹੈਗਾ ਔਰ ਵੱਡੀ ਜਿੱਤ ਜਿਹੜੀ ਹੈ ਕਿ ਇੰਡੀਆ ਨੇ ਹਾਸਲ ਕੀਤੀ ਹੈਗੀ ਆ। ਗੱਲਬਾਤ ਵੀ ਕਰਾਂਗੇ ਜਿਹੜੇ ਕ੍ਰਿਕਟ ਪ੍ਰੇਮੀ ਹੈਗੇ, ਜਿਸ ਤਰੀਕੇ ਦੇ ਨਾਲ ਅੱਜ ਜਿੱਤ ਹੋਈ ਹੈ ਭਾਰਤ ਦੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ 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 ਖੁਸ਼ੀ ਹੋਈ ਹੈ ਜੀ ਇੰਡੀਆ ਦੀ ਜਿੱਤ ਦੀ।
ਵਧੀਆ ਜਿੱਤ ਹੋਈ।
ਬਹੁਤ ਵਧੀਆ ਜਿੱਤ ਹੋਈ ਹੈ ਜੀ।
ਕੀ ਕਹਿਣਾ ਚਾਹੋਗੇ, ਜਿੱਤ ਹੋਈ ਪੰਜਾਬ?
ਮੈਂ ਕਹਿੰਦਾ ਕਿ ਪਾਕਿਸਤਾਨ ਨੇ ਜੋ ਸਾਡੇ ਤੇ ਦਾਅਵੇ ਕੀਤੇ ਸੀਗੇ ਕਿ ਅਸੀਂ ਇੰਡੀਆ ਨੂੰ ਜਿੱਤ ਕੇ ਆਵਾਂਗੇ, ਅਸੀਂ ਜੇ ਕਰਾਂਗੇ, ਉਹ ਕਰਾਂਗੇ, ਸਾਡੇ ਇੰਡੀਆ ਨੇ ਉਹਦੇ ਵਾਸਤੇ ਪਾਕਿਸਤਾਨ ਬਹੁਤ ਵਧੀਆ, ਬ- ਬੜੇ ਵਧੀਆ ਖਿਡਾਰੀ ਉਹਨਾਂ ਦੇ, ਪਾਕਿਸਤਾਨੀਆਂ ਦੇ ਵੀ, ਸਾਡੇ ਵੀ ਬਹੁਤ ਵਧੀਆ। ਅਸੀਂ ਚਾਹੁੰਦੇ ਹਾਂ ਇੰਡੀਆ ਜਿੰਦਾਬਾਦ ਆ, ਉਹ ਜਿੰਦਾਬਾਦ ਰਹੇਗਾ।
ਲੱਗਦਾ ਕਿ T twenty world cup ਜਿੱਤਾਂਗੇ ਇਸ ਵਾਰ?
ਹਾਂਜੀ ਭਾਜੀ, hundred percent T twenty world cup India ਜਿੱਤ ਕੇ ਆਊਗੀ ਔਰ ਆਪਣੇ ਇੰਡੀਆ ਦੇਸ਼ ਦੇ ਵਿੱਚ ਭੰਗੜੇ ਪਾਵਾਂਗੇ।
ਜਿਸ ਤਰੀਕੇ ਦਾ ਪਰਫਾਰਮੈਂਸ ਅੱਜ ਇੰਡੀਆ ਦਾ ਰਿਹਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਭਾਜੀ। ਅੱਜ ਅਭਿਸ਼ੇਕ ਸ਼ਰਮਾ ਵਿਚਾਰਾ ਆਊਟ ਹੋ ਗਿਆ, ਦੁੱਖ ਲੱਗਾ, ਆਪਣੇ ਪੰਜਾਬ ਦਾ ਬੰਦਾ। ਬਾਕੀ ਹੋਪ ਹੋਪਫੁਲੀ ਚਲੋ ਇੰਡੀਆ ਜਿੱਤੂਗੀ ਤਾਂ ਬਹੁਤ ਵਧੀਆ ਲੱਗੂਗਾ। ਏਦਾਂ ਹੀ ਭੰਗੜੇ, ਢੋਲ, ਪਟਾਕੇ ਵਜਾ ਕੇ ਜਸ਼ਨ ਮਨਾਇਆ ਜਾਊਗਾ ਔਰ ਫੁੱਲ ਔਨ ਪਾਰਟੀ ਕੀਤੀ ਜਾਊਗੀ।
ਬਿਲਕੁਲ, ਪੰਜਾਬ ਜਿਸ ਤਰੀਕੇ ਦੇ ਪੰਜਾਬ ਦੇ ਵਿੱਚ ਜਿੱਤ ਦਾ ਜਸ਼ਨ ਮਨਾਇਆ, ਪੂਰੇ ਦੇਸ਼ ਦੇ ਵਿੱਚ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ, ਤਾਂ ਪਾਕਿਸਤਾਨ ਨੂੰ ਜਿਹੜਾ ਕਰਾਰੀ ਹਾਰ ਦੇ ਕੇ ਜਿਹੜਾ ਟੀ ਟਵੰਟੀ ਵਰਲਡ ਕੱਪ ਦੇ ਜਿਹੜੇ ਦਾਅਵੇ ਆ, ਕਿਤੇ ਨਾ ਕਿਤੇ ਉਹ ਵੀ ਇਹਨਾਂ ਕ੍ਰਿਕਟ ਪ੍ਰੇਮੀਆਂ ਵੱਲੋਂ ਕੀਤੇ ਜਾ ਰਹੇ ਕਿ ਇਸ ਵਾਰ ਟੀ ਟਵੰਟੀ ਵਰਲਡ ਕੱਪ ਜਿਹੜਾ ਇੰਡੀਆ ਜਿੱਤੇਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਤ ਦਾ ਜਸ਼ਨ ਜਿਹੜਾ ਇਹ ਮਨਾਇਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਆ ਇੱਥੇ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਅੱਜ ਇੰਡੀਆ ਨੇ ਪਰਫਾਰਮੈਂਸ ਕੀਤੀ ਹੈਗੀ ਆ, ਕਿਤੇ ਨਾ ਕਿਤੇ ਜੋ ਵਧੀਆ ਸੀਗਾ। ਹਾਲਾਂਕਿ ਕੁਝ ਖਿਡਾਰੀ ਜਿਹੜੇ ਹੈਗੇ ਜ਼ਿਆਦਾ ਵਧੀਆ ਪਰਫਾਰਮੈਂਸ ਨਹੀਂ ਕਰ ਪਾਏ, ਪਰ ਫਿਰ ਵੀ ਜਿਹੜਾ ਜਿੱਤ ਦਾ ਜਿਹੜੀ ਜਿੱਤ, ਵੱਡੀ ਜਿੱਤ ਜਿਹੜੀ ਆ ਉਹ ਹਾਸਲ ਕੀਤੀ ਹੈਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਤ ਦਾ ਜਸ਼ਨ ਜਿਹੜਾ ਜਲੰਧਰ ਦੇ ਵਿੱਚ ਮਨਾਇਆ ਜਾ ਰਿਹਾ। ਹੁਣ ਸਿਰਫ ਟੀ ਟਵੰਟੀ ਵਰਲਡ ਕੱਪ ਤੇ ਜਿਹੜੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਕਿ ਇਸ ਵਾਰ ਵੱਡੀ ਜਿਹੜੇ ਖਿਡਾਰੀ ਹੈਗੇ ਨੇ, ਵੱਡਾ ਪਰਫਾਰਮੈਂਸ ਵਧੀਆ ਕਰਕੇ, ਹੋਰ ਵਧੀਆ ਕਰਕੇ ਜਿਹੜਾ ਟੀ ਟਵੰਟੀ ਵਰਲਡ ਕੱਪ ਜਿੱਤਣਗੇ। ਹੁਸਨ ਲਾਲ, PTC News, ਜਲੰਧਰ।